ਬਹੁਤ ਹੀ ਸਤਿਕਾਰਯੋਗ ਸ਼੍ਰੀ ਮੁਕਤਸਰ ਸਾਹਿਬ ਦੇ ਵਸਨੀਕ ਭਰਾਓ, ਬਜ਼ੁਰਗੋ, ਆਪ ਸਭ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਕੱਲ ਮਿਤੀ ਪੰਦਰਾਂ ਤਰੀਕ ਨੂੰ ਗਿਆਰਾਂ ਵਜੇ ਆਪਾਂ ਡੀਸੀ ਦਫ਼ਤਰ ਦੇ ਬਾਹਰ ਇਕੱਤਰ ਹੋਣਾ ਹੈ। ਆਪਾਂ ਡੀਸੀ ਸਾਹਿਬ ਨੂੰ ਇੱਕ ਮੁੱਖ ਮੰਤਰੀ ਸਾਹਿਬ ਦੇ ਨਾਮ ਦਾ ਮੈਮੋਰੈਂਡਮ ਦਵਾਂਗੇ ਕਿ ਸਾਡੇ ਸ਼੍ਰੀ ਮੁਕਤਸਰ ਸਾਹਿਬ ਦੀ ਪਿਛਲੇ ਕਈ ਸਾਲਾਂ ਤੋਂ, ਨੌਂ ਦਸ ਸਾਲਾਂ ਤੋਂ ਲੁੱਟ ਕੀਤੀ ਜਾ ਰਹੀ ਹੈ। ਟੋਲ ਪਲਾਜ਼ਾ ਜਿਹੜਾ ਗੈਰ ਕਾਨੂੰਨੀ ਹੈ, ਉਹ ਚਲਾਇਆ ਜਾ ਰਿਹਾ ਹੈ ਸਾਡੇ ਕੋਟਕਪੂਰਾ ਰੋਡ ਤੇ। ਸੋ ਅਸੀਂ ਉਹਨੂੰ ਬੰਦ ਕਰਨ ਵਾਸਤੇ ਤੁਹਾਨੂੰ ਬੇਨਤੀ ਪੱਤਰ ਦਿੰਨੇ ਆ, ਕਿਉਂਕਿ ਪਿਛਲੇ ਕਈ ਸਾਲਾਂ ਤੋਂ, ਨੌਂ ਦਸ ਸਾਲ ਉਹਨਾਂ ਨੇ ਰੋਜ਼ ਤਿੰਨ ਲੱਖ ਰੁਪਏ ਦੀ ਆਮਦਨ ਕਰਕੇ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਸਨੀਕ ਲੋਕਾਂ ਨੂੰ ਲੁੱਟਿਆ। ਸੋ ਅਸੀਂ ਜੇ ਤਾਂ ਇਹ ਗੈਰ ਕਾਨੂੰਨੀ ਹੈ ਤਾਂ ਇਹਨੂੰ ਬੰਦ ਕਰ ਦਿੱਤਾ ਜਾਵੇ, ਜੇ ਕਾਨੂੰਨ ਦੇ ਮਾਪਦੰਡਾਂ ਦੇ ਵਿੱਚ ਆਂਦਾ ਤਾਂ ਸਾਨੂੰ ਉਹਦੇ ਪੁਖਤਾ ਜਿਹੜੇ ਸਬੂਤ ਹੈ ਉਹ ਸਾਨੂੰ ਦਿੱਤੇ ਜਾਣ, ਤਾਂ ਜੋ ਅਸੀਂ ਉਹ ਵੇਖਣ ਤੋਂ ਬਾਅਦ ਅਸੀਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰੀਏ। ਸਾਨੂੰ ਪਤਾ ਹੈ ਕਿ ਹੱਲੇ ਤੱਕ ਪੁਲ ਹੈ ਜਿਹੜਾ ਨਹਿਰਾਂ ਦਾ ਪੁਲ, ਉਸਾਰੀ ਅਧੀਨ ਹੈ, ਉਹ ਸੜਕ ਦੇ ਬਹੁਤ ਬੱਤਰ ਹਾਲਾਤ ਹੈ। ਇਹਨਾਂ ਨੇ ਤਿੰਨ ਲੱਖ ਰੁਪਈਆ ਰੋਜ਼ ਦਾ ਨੌਂ ਸਾਲ ਵੱਟਿਆ, ਵੱਟਣ ਤੋਂ ਬਾਅਦ ਵੀ ਸੜਕ ਨੂੰ ਬਿਲਕੁਲ ਨਹੀਂ ਸਵਾਰਿਆ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਤੇ ਡੀਸੀ ਸਾਹਿਬ ਨੂੰ ਕਿ ਇਹ ਜਿਹੜੇ ਗੈਰ ਕਾਨੂੰਨੀ ਧੰਦੇ ਚਲਾਉਣ ਵਾਲੇ ਲੋਕ ਹੈ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਤੇ ਅਸੀਂ ਸਾਰੇ ਸਮੂਹ, ਧਾਰਮਿਕ, ਸਮਾਜਿਕ ਸੰਸਥਾਵਾਂ, ਵਪਾਰਕ ਅਦਾਰੇ, ਜਿੰਨੇ ਵੀ ਮੁਕਤਸਰ ਸਾਹਿਬ ਨੂੰ ਜਾਂ ਸੋਸ਼ਲ ਐਕਟੀਵਿਟੀ 'ਚ ਹੈ, ਸਾਡੇ ਵਕੀਲ ਸਾਹਿਬ, ਸਾਡੀਆਂ ਕਿਸਾਨ ਯੂਨੀਅਨਾਂ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸਾਰੇ ਕੱਲ ਗਿਆਰਾਂ ਵਜੇ ਡੀਸੀ ਦਫ਼ਤਰ ਦੇ ਬਾਹਰ ਇਕੱਤਰ ਹੋ ਕੇ ਡੀਸੀ ਸਾਹਿਬ ਨੂੰ ਇਹ ਜਿਹੜੀ ਸਾਡੀ ਮੁਕਤਸਰ ਦੀ ਮੁੱਖ ਮੰਗ ਹੈ, ਉਹਦੇ ਪ੍ਰਤੀ ਜਾਣੂ ਕਰਾ ਕੇ ਮੈਮੋਰੈਂਡਮ ਦਈਏ, ਤਾਂ ਜੋ ਜਿਹੜਾ ਇਹ ਟੋਲ ਪਲਾਜ਼ਾ ਉਹ ਜਲਦ ਤੋਂ ਜਲਦ ਬੰਦ ਕਰਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸ਼੍ਰੀ ਮੁਕਤਸਰ ਸਾਹਿਬ ਦੇ ਵਸਨੀਕ ਭਰਾਓ, ਬਜ਼ੁਰਗੋ, ਆਪ ਸਭ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਕੱਲ ਮਿਤੀ ਪੰਦਰਾਂ ਤਰੀਕ ਨੂੰ ਗਿਆਰਾਂ ਵਜੇ ਆਪਾਂ ਡੀਸੀ ਦਫ਼ਤਰ ਦੇ ਬਾਹਰ ਇਕੱਤਰ ਹੋਣਾ ਹੈ। ਆਪਾਂ ਡੀਸੀ ਸਾਹਿਬ ਨੂੰ ਇੱਕ ਮੁੱਖ ਮੰਤਰੀ ਸਾਹਿਬ ਦੇ ਨਾਮ ਦਾ ਮੈਮੋਰੈਂਡਮ ਦਵਾਂਗੇ ਕਿ ਸਾਡੇ ਸ਼੍ਰੀ ਮੁਕਤਸਰ ਸਾਹਿਬ ਦੀ ਪਿਛਲੇ ਕਈ ਸਾਲਾਂ ਤੋਂ, ਨੌਂ ਦਸ ਸਾਲਾਂ ਤੋਂ ਲੁੱਟ ਕੀਤੀ ਜਾ ਰਹੀ ਹੈ। ਟੋਲ ਪਲਾਜ਼ਾ ਜਿਹੜਾ ਗੈਰ ਕਾਨੂੰਨੀ ਹੈ, ਉਹ ਚਲਾਇਆ ਜਾ ਰਿਹਾ ਹੈ ਸਾਡੇ ਕੋਟਕਪੂਰਾ ਰੋਡ ਤੇ। ਸੋ ਅਸੀਂ ਉਹਨੂੰ ਬੰਦ ਕਰਨ ਵਾਸਤੇ ਤੁਹਾਨੂੰ ਬੇਨਤੀ ਪੱਤਰ ਦਿੰਨੇ ਆ, ਕਿਉਂਕਿ ਪਿਛਲੇ ਕਈ ਸਾਲਾਂ ਤੋਂ, ਨੌਂ ਦਸ ਸਾਲ ਉਹਨਾਂ ਨੇ ਰੋਜ਼ ਤਿੰਨ ਲੱਖ ਰੁਪਏ ਦੀ ਆਮਦਨ ਕਰਕੇ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਸਨੀਕ ਲੋਕਾਂ ਨੂੰ ਲੁੱਟਿਆ। ਸੋ ਅਸੀਂ ਜੇ ਤਾਂ ਇਹ ਗੈਰ ਕਾਨੂੰਨੀ ਹੈ ਤਾਂ ਇਹਨੂੰ ਬੰਦ ਕਰ ਦਿੱਤਾ ਜਾਵੇ, ਜੇ ਕਾਨੂੰਨ ਦੇ ਮਾਪਦੰਡਾਂ ਦੇ ਵਿੱਚ ਆਂਦਾ ਤਾਂ ਸਾਨੂੰ ਉਹਦੇ ਪੁਖਤਾ ਜਿਹੜੇ ਸਬੂਤ ਹੈ ਉਹ ਸਾਨੂੰ ਦਿੱਤੇ ਜਾਣ, ਤਾਂ ਜੋ ਅਸੀਂ ਉਹ ਵੇਖਣ ਤੋਂ ਬਾਅਦ ਅਸੀਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰੀਏ। ਸਾਨੂੰ ਪਤਾ ਹੈ ਕਿ ਹੱਲੇ ਤੱਕ ਪੁਲ ਹੈ ਜਿਹੜਾ ਨਹਿਰਾਂ ਦਾ ਪੁਲ, ਉਸਾਰੀ ਅਧੀਨ ਹੈ, ਉਹ ਸੜਕ ਦੇ ਬਹੁਤ ਬੱਤਰ ਹਾਲਾਤ ਹੈ। ਇਹਨਾਂ ਨੇ ਤਿੰਨ ਲੱਖ ਰੁਪਈਆ ਰੋਜ਼ ਦਾ ਨੌਂ ਸਾਲ ਵੱਟਿਆ, ਵੱਟਣ ਤੋਂ ਬਾਅਦ ਵੀ ਸੜਕ ਨੂੰ ਬਿਲਕੁਲ ਨਹੀਂ ਸਵਾਰਿਆ।
ਸੋ ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਤੇ ਡੀਸੀ ਸਾਹਿਬ ਨੂੰ ਕਿ ਇਹ ਜਿਹੜੇ ਗੈਰ ਕਾਨੂੰਨੀ ਧੰਦੇ ਚਲਾਉਣ ਵਾਲੇ ਲੋਕ ਹੈ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਤੇ ਅਸੀਂ ਸਾਰੇ ਸਮੂਹ ਧਾਰਮਿਕ, ਸਮਾਜਿਕ ਸੰਸਥਾਵਾਂ, ਵਪਾਰਕ ਅਦਾਰੇ ਜਿੰਨੇ ਵੀ ਮੁਕਤਸਰ ਸਾਹਿਬ ਨੂੰ ਜਾਂ ਸੋਸ਼ਲ ਐਕਟੀਵਿਟੀ 'ਚ ਹੈ, ਸਾਡੇ ਵਕੀਲ ਸਾਹਿਬ, ਸਾਡੀਆਂ ਕਿਸਾਨ ਯੂਨੀਅਨਾਂ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸਾਰੇ ਕੱਲ੍ਹ ਗਿਆਰਾਂ ਵਜੇ ਡੀਸੀ ਦਫ਼ਤਰ ਦੇ ਬਾਹਰ ਇਕੱਤਰ ਹੋ ਕੇ ਡੀਸੀ ਸਾਹਿਬ ਨੂੰ ਇਹ ਜਿਹੜੀ ਸਾਡੀ ਮੁਕਤਸਰ ਦੀ ਮੁੱਖ ਮੰਗ ਹੈ, ਉਹਦੇ ਪ੍ਰਤੀ ਜਾਣੂ ਕਰਾ ਕੇ ਮੈਮੋਰੈਂਡਮ ਦਈਏ, ਤਾਂ ਜੋ ਜਿਹੜਾ ਇਹ ਟੋਲ ਪਲਾਜ਼ਾ ਉਹ ਜਲਦ ਤੋਂ ਜਲਦ ਬੰਦ ਕਰਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।